ਆਮ ਆਦਮੀ ਪਾਰਟੀ ਦੇ ਇਲਜ਼ਾਮਾਂ ਤੇ ਬੀਜੇਪੀ ਦਾ ਪਲਟਵਾਰ। ਪੁੱਛਿਆ, ਕਥਿਤ ਵੀਡੀਓ ਵਾਇਰਲ ਮਾਮਲੇ 'ਚ ਕਿਉਂ ਚੁੱਪ ਨੇ ਸੀਐਮ? ਕਿਹਾ, ਅਸ਼ਵਨੀ ਸ਼ਰਮਾ ਨੇ ਨਹੀਂ ਕੀਤਾ ਕਿਸੇ ਦਾ ਅਕਸ ਖਰਾਬ। ਸੀਐਮ ਮਾਨ ਦੀ ਕਥਿਤ ਵੀਡੀਓ ਮਾਮਲੇ 'ਚ ਐਕਸ਼ਨ। ਮੋਹਾਲੀ ਕੋਰਟ ਦਾ ਫੇਸਬੁੱਕ ਤੇ ਗੂਗਲ ਨੂੰ ਨੋਟਿਸ, 24 ਘੰਟਿਆਂ 'ਚ ਇਤਰਾਜ਼ਯੋਗ ਪੋਸਟਾਂ ਹਟਾਉਣ ਦੇ ਦਿੱਤੇ ਹੁਕਮ। ਸਾਬਕਾ DGP mohammad Mustafa ਦੇ ਬੇਟੇ ਦੀ ਮੌਤ ਮਾਮਲੇ ਦੀ CBI ਕਰ ਸਕਦੀ ਹੈ ਜਾਂਚ। ਸੂਤਰਾਂ ਮੁਤਾਬਕ ਹਰਿਆਣਾ ਗ੍ਰਹਿ ਵਿਭਾਗ ਨੇ CBI ਨੂੰ ਲਿਖਿਆ ਪੱਤਰ। 16 ਅਕਤੂਬਰ ਨੂੰ ਪੰਚਕੂਲਾ ਵਾਲੀ ਰਿਹਾਇਸ਼ ਤੇ ਮਿਲੀ ਸੀ ਲਾਸ਼। ਪ੍ਰਦੂਸ਼ਣ ਲਈ ਪੰਜਾਬ ਨੂੰ ਜ਼ਿੰਮੇਵਾਰ ਠਹਿਰਾਉਣ ਤੇ ਆਪ ਦਾ ਬੀਜੇਪੀ ਤੇ ਪਲਟਵਾਰ। ਮੰਤਰੀ ਅਮਨ ਅਰੋੜਾ ਬੋਲੇ, ਪੰਜਾਬ ਦੇ ਕਿਸਾਨਾਂ ਨੂੰ ਬਦਨਾਮ ਕਰ ਰਹੀ ਹੈ ਭਾਜਪਾ। ਇੱਕ ਹਫ਼ਤੇ ਅੰਦਰ ਪਰਾਲੀ ਸਾੜਨ ਦੇ ਸਿਰਫ 415 ਕੇਸ ਹੀ ਹੋਏ ਨੇ ਰਿਪੋਰਟ। ਗੁਰੂਗ੍ਰਾਮ 'ਚ ਦਵਾਰਕਾ ਐਕਸਪ੍ਰੈਸ ਤੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ। ਇੱਕ ਸ਼ਖਸ ਨੇ ਚਲਦੀ ਸਕਾਰਪੀਓ 'ਚ ਕੀਤੀ ਆਤਿਸ਼ਬਾਜ਼ੀ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਵੀਡੀਓ। ਸ਼ਿਮਲਾ 'ਚ ਬਦਲਿਆ ਮੌਸਮ ਦਾ ਮਿਜ਼ਾਜ। ਤੇਜ਼ ਬਾਰਿਸ਼ ਨਾਲ ਕਈ ਥਾਵਾਂ ਤੇ ਗੜੇਮਾਰੀ, ਤਾਪਮਾਨ 'ਚ ਆਈ ਗਿਰਾਵਟ। 350ਵੇਂ ਸ਼ਹੀਦੀ ਸਮਾਗਮ 'ਚ ਸ਼ਾਮਲ ਹੋਣ ਲਈ ਪੰਜਾਬ ਸਰਕਾਰ ਵੱਲੋਂ ਛੱਤੀਸਗੜ੍ਹ ਦੇ ਸੀਐਮ ਵਿਸ਼ਨੂਦੇਵ ਸਾਈ ਨੂੰ ਸੱਦਾ। ਕੈਬਨਿਟ ਮੰਤਰੀ ਹਰਦੀਪ ਮੁੰਡੀਆਂ ਤੇ ਡਾਕਟਰ ਬਲਬੀਰ ਨੇ ਖੁਦ ਜਾ ਕੇ ਦਿੱਤਾ ਇਨਵੀਟੇਸ਼ਨ।
के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਫਰਕ ਤਾਂ ਪੈਂਦਾ ਹੈ ਲੈ ਕੇ ਹਾਜ਼ਰ ਹਾਂ। ਸ਼ੁਰੂਆਤ ਕਰਦੇ ਹਾਂ ਸਾਬਕਾ DGP mohammad Mustafa ਦੇ ਬੇਟੇ ਦੀ ਮੌਤ ਦੇ ਮਾਮਲੇ ਤੋਂ। ਸਾਬਕਾ DGP ਮੁਸਤਫਾ ਦੇ ਬੇਟੇ ਦੀ ਮੌਤ ਦੇ ਮਾਮਲੇ 'ਚ ਹੁਣ CBI ਦੀ ਐਂਟਰੀ ਹੋ ਸਕਦੀ ਹੈ। aqil akhtar, ਜਿਸ ਦਾ ਨਾਮ ਸੀ mohammad Mustafa ਦੇ ਬੇਟੇ ਦਾ, ਹੁਣ ਉਸ ਦੀ ਮੌਤ ਦੀ ਜਾਂਚ CBI ਕਰ ਸਕਦੀ ਹੈ। ਇਹ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ ਕਿ ਹਰਿਆਣਾ ਦੇ ਹੋਮ ਡਿਪਾਰਟਮੈਂਟ ਨੇ, ਗ੍ਰਹਿ ਵਿਭਾਗ ਨੇ CBI ਨੂੰ ਇੱਕ ਚਿੱਠੀ ਲਿਖੀ ਹੈ ਔਰ ਜਾਂਚ ਕਰਨ ਦੇ ਲਈ ਕਿਹਾ ਗਿਆ ਹੈ। ਇਸ ਚਿੱਠੀ ਦੇ ਵਿੱਚ 16 ਅਕਤੂਬਰ ਦੀ ਰਾਤ ਨੂੰ aqil akhtar ਦੀ ਪੰਚਕੂਲਾ ਦੇ ਸੈਕਟਰ 4 ਸਥਿਤ ਘਰ ਦੇ ਵਿੱਚ ਡੈੱਡ ਬਾਡੀ ਮਿਲੀ ਸੀ। ਅਗਲੇ ਹੀ ਦਿਨ ਮਲੇਰਕੋਟਲਾ ਦੇ ਰਹਿਣ ਵਾਲੇ ਸ਼ਮਸ਼ੂਦੀਨ ਨਾਂ ਦੇ ਸ਼ਖਸ ਨੇ ਪੰਚਕੂਲਾ ਪੁਲਿਸ ਨੂੰ ਇੱਕ ਸ਼ਿਕਾਇਤ ਦਿੱਤੀ ਸੀ, ਜਿਸ 'ਚ ਉਸਨੇ ਅਕਿਲ ਦੀ ਇੱਕ ਵੀਡੀਓ ਵੀ ਨਾਲ ਸੌਂਪੀ ਸੀ। ਵੀਡੀਓ 'ਚ ਅਕਿਲ ਆਪਣੇ ਪਿਤਾ ਤੇ ਮਾਂ ਨੂੰ ਜ਼ਿੰਮੇਵਾਰ ਠਹਿਰਾਉਂਦਾ ਸੁਣਾਈ ਦੇ ਰਿਹਾ ਸੀ। ਮਾਮਲੇ 'ਚ ਮੁਸਤਫਾ, ਉਹਨਾਂ ਦੀ ਪਤਨੀ ਰਜ਼ੀਆ ਸੁਲਤਾਨਾ ਦੇ ਖਿਲਾਫ FIR ਦਰਜ ਹੋਈ ਹੈ। ਅਕਿਲ ਦੀ ਪਤਨੀ ਅਤੇ ਭੈਣ ਨੂੰ ਵੀ ਇਸ ਪਰਚੇ ਦੇ ਵਿੱਚ ਨਾਮਜ਼ਦ ਕੀਤਾ ਗਿਆ ਹੈ। ਤੇ ਹੁਣ ਸੋਰਸਸ ਤੋਂ ਖਬਰਾਂ ਇਹ ਨੇ ਕਿ ਇਸ ਮਾਮਲੇ ਦੀ ਜਾਂਚ ਹਰਿਆਣਾ ਗ੍ਰਹਿ ਵਿਭਾਗ CBI ਨੂੰ ਸੌਂਪ ਸਕਦਾ ਹੈ। ਸੋਰਸਸ ਕਹਿ ਰਹੇ ਨੇ ਕਿ CBI ਨੂੰ ਜਾਂਚ ਦੇ ਲਈ ਇੱਕ ਚਿੱਠੀ ਲਿਖੀ ਗਈ ਹੈ। ਅੰਕਿਤ ਦੁਦਾਨੀ ਮੇਰੇ ਸਹਿਯੋਗੀ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਅੰਕਿਤ, ਕਹਿ ਸਕਦੇ ਹਾਂ ਕਿ ਜਾਂਚ CBI ਕੋਲੇ ਜਾਣੀ ਲਗਭਗ ਤੈਅ ਹੈ?
बिल्कुल, इसमें कोई अब दो राय लगती नहीं है, क्योंकि जिस तरह से जो चिट्ठी भेजी है गृह मंत्रालय की ओर से, हमारे सूत्रों ने बताया है, तो उसमें CBI को जांच सौंपने के लिए ही लिखा है।
ਜੀ।
और CBI को अगर जांच सौंपी जाती है तो कहीं ना कहीं दूध का दूध पानी का पानी हो जाएगा, क्योंकि जिस तरह से वो बेटे जो हैं वो रिटायर्ड DGP के हैं और माँ जो है उनकी पूर्व में मंत्री रही हैं, तो हरियाणा सरकार को भी कहीं ना कहीं लगता है कि कल ना कोई उनके ऊपर आरोप लगे, कोई किसी तरह की बात आए, तो इसकी जांच अगर CBI को सौंपी जाए तो CBI इसकी जांच करे तो ज्यादा बेहतर है।
ਹੂੰ ਹੂੰ ਹੂੰ
क्योंकि लगातार वैसे तो SIT बनी है, विक्रम नेहरा जो है ACP जो है वो इसकी जांच कर रहे हैं, लेकिन अब होम डिपार्टमेंट की ओर से चिट्ठी लिखी गई है और CBI को अब ये जांच सौंपी जा सकती है।
ਹੂੰ।
CBI अगर जांच करेगी तो फिर कहीं ना कहीं सच उजागर होगा और सच निकल करके सामने आएगा। जिस तरह से हमने देखा कि जो शिकायत करता था उसने भी CBI जांच से मांग की थी और अब जो हरियाणा सरकार है वो CBI से जांच करवाती हुई नजर आ सकती है। जी
ਅੱਛਾ ਅੰਕਿਤ, ਵਜ੍ਹਾ ਇਸ ਦੀ ਇਹੀ ਹੈ ਕਿ ਮਾਮਲਾ ਕੱਲ ਨੂੰ ਸਿਆਸੀ ਰੰਗਤ ਲੈ ਸਕਦਾ ਹੈ, ਪੋਲੀਟੀਕਲ ਜਿਹੜਾ ਹੈ ਇਸ ਦਾ ਰੁਖ ਲੈ ਸਕਦਾ ਹੈ, ਇਸ ਕਰਕੇ ਹਰਿਆਣਾ ਸਰਕਾਰ ਚਾਹੁੰਦੀ ਹੈ ਕਿ ਇਹ ਬਾਹਰ ਦੀ ਬਾਹਰ CBI ਇਸ ਦੀ ਜਾਂਚ ਕਰੇ।
बिल्कुल ऐसा ही लगता है, ऐसा नजर आता है, क्योंकि कोई तथ्य तो उसके अंदर नहीं पेश किए गए हैं।
ਹੂੰ
हालांकि लेकिन कुछ ही दिन हुए हैं, आपने देखा कि ये मामला हुए भी कुछ ही दिन हुए हैं, लेकिन इतनी जल्दी अगर CBI को चिट्ठी लिखी जाती है तो कहीं ना कहीं सरकार की सोच यही रही होगी, क्योंकि पूर्व DGP का बेटा है, पूर्व जो है मंत्री रही है मां, तो हाई प्रोफाइल केस।
ਹੂੰ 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 ਕਿਉਂਕਿ ਹਾਲੇ ਤੱਕ ਤਾਂ ਜਾਂਚ ਸ਼ੁਰੂ ਹੀ ਨਹੀਂ ਹੋਈ ਅੰਕਿਤ, ਹਾਲੇ ਤੱਕ ਤੇ ਜਾਂਚ ਸ਼ੁਰੂ ਹੀ ਨਹੀਂ ਹੋਈ, ਸੋ ਸਿੱਧਾ CBI ਨੂੰ ਦੇਣਾ ਮਤਲਬ ਇਹ ਹੋ ਸਕਦਾ ਹੈ ਰਾਜਨੀਤਿਕ ਕਾਰਨ।
बिल्कुल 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 हाई प्रोफाइल केस है, तो हाई प्रोफाइल केस में अब कहीं ना कहीं अपने हाथों में नहीं लेना चाहती हरियाणा सरकार, इसीलिए लगता है कि CBI को ये चिट्ठी लिखी गई है।
तो किसी ने कोई स्टेटमेंट दी है हरियाणा सरकार की तरफ से कि हाँ वो इसकी जांच CBI को दे रहे हैं?
नहीं, अभी ये सूत्रों के हवाले से ही खबर है कि गृह मंत्रालय जो है, होम सेक्रेटरी जो है, उसकी तरफ से चिट्ठी लिखी गई है। तो हालांकि जो आधिकारिक चिट्ठी है वो सामने आती है क्या या वो अभी पता चलेगा, लेकिन सूत्रों के हवाले से है कि हरियाणा सरकार ने CBI को चिट्ठी लिखी है और CBI को जांच सौंपी जा सकती है। जी।
ਸ਼ੁਕਰੀਆ ਅੰਕਿਤ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਸਾਡੇ ਸਹਿਯੋਗੀ ਅੰਕਿਤ ਦੁਦਾਨੀ ਜਿਸ ਤਰੀਕੇ ਨਾਲ ਜਾਣਕਾਰੀ ਦੇ ਰਹੇ ਸੀ, ਹੁਣ ਇਸ ਦੇ ਵਿੱਚ CBI ਦੀ ਐਂਟਰੀ ਹੋ ਸਕਦੀ ਹੈ। ਹਾਲੇ ਖਬਰਾਂ ਸੋਰਸਸ ਤੋਂ ਨੇ, ਥੋੜੀ ਦੇਰ ਦੇ ਵਿੱਚ ਕਨਫਰਮ ਵੀ ਹੋ ਸਕਦੀਆਂ ਨੇ ਕਿ CBI ਨੂੰ ਚਿੱਠੀ ਲਿਖੀ ਗਈ ਹੈ ਹਰਿਆਣਾ ਦੇ ਹੋਮ ਡਿਪਾਰਟਮੈਂਟ ਵੱਲੋਂ, ਗ੍ਰਹਿ ਵਿਭਾਗ ਨੇ ਇਹ ਚਿੱਠੀ ਲਿਖੀ ਹੈ ਕਿ ਹਰਿਆਣਾ ਸਰਕਾਰ ਇਸ ਦੇ ਵਿੱਚ ਆਪਣੇ ਸਿਰ ਕੋਈ ਗੱਲ ਨਹੀਂ ਲੈਣਾ ਚਾਹੁੰਦੀ, ਕਿਉਂਕਿ ਹਾਲੇ ਤਾਂ ਇਸ ਮਾਮਲੇ ਦੀ ਜਾਂਚ ਵੀ ਸ਼ੁਰੂ ਨਹੀਂ ਹੋਈ। ਸੋ ਐਸੇ ਵਿੱਚ ਇਹ ਮੰਨਿਆ ਜਾ ਸਕਦਾ ਹੈ ਕਿ ਇਸ ਦੀ ਵਜ੍ਹਾ ਇਹੀ ਹੋ ਸਕਦੀ ਹੈ ਕਿ ਹਰਿਆਣਾ ਸਰਕਾਰ ਆਪਣੇ ਸਿਰ ਕੋਈ ਜੋਖਿਮ ਨਹੀਂ ਲੈਣਾ ਚਾਹੁੰਦੀ, ਕਿਉਂਕਿ ਇੱਕ ਤੇ ਉਸਦੇ ਪਿਤਾ ਅਕਿਲ ਦੇ ਮੁਹੰਮਦ ਮੁਸਤਫਾ ਸਾਬਕਾ ਡੀਜੀ ਰਹੇ ਨੇ ਔਰ ਦੂਸਰਾ ਉਹਨਾਂ ਦੇ ਮਾਤਾ ਰਜ਼ੀਆ ਸੁਲਤਾਨਾ ਕੈਬਨਿਟ ਮਿਨਿਸਟਰ ਰਹੇ ਨੇ। ਇਸ ਕਰਕੇ ਮਾਮਲਾ ਹਾਈ ਪ੍ਰੋਫਾਈਲ ਹੈ ਔਰ ਹਰਿਆਣਾ ਸਰਕਾਰ ਇਸ ਦੇ ਵਿੱਚ ਕੋਈ ਰਿਸਕ ਨਹੀਂ ਲੈਣਾ ਚਾਹੁੰਦੀ ਜਾਂ ਆਪਣੇ ਸਿਰ ਮਾਮਲਾ ਨਹੀਂ ਲੈਣਾ ਚਾਹੁੰਦੀ ਕਿ ਕੱਲ੍ਹ ਨੂੰ ਇਸ ਮਾਮਲੇ ਤੇ ਹੋਰ ਸਿਆਸਤ ਭੜਕੇ, ਕਿਉਂਕਿ ਰਜ਼ੀਆ ਸੁਲਤਾਨਾ ਕਾਂਗਰਸ ਪਾਰਟੀ ਦੇ ਨਾਲ ਜੁੜੇ ਹੋਏ ਨੇ, ਕਾਂਗਰਸ ਪਾਰਟੀ ਦੇ ਮਿਨਿਸਟਰ ਰਹਿ ਚੁੱਕੇ ਨੇ। ਸੋ ਇਸ ਕਰਕੇ ਕੱਲ੍ਹ ਨੂੰ ਕਿਸੇ ਤਰ੍ਹਾਂ ਦੀਆਂ ਉਂਗਲਾਂ ਉੱਠਣ, ਇਸ ਕਰਕੇ ਹਰਿਆਣਾ ਸਰਕਾਰ, ਜੋ ਸੋਰਸਸ ਤੋਂ ਖਬਰਾਂ ਨੇ, ਕਿ ਸੋਚ ਰਹੀ ਹੈ ਕਿ ਮਾਮਲਾ ਸਿੱਧਾ ਹੀ CBI ਨੂੰ ਦੇ ਦਿੱਤਾ ਜਾਵੇ। ਤੇ ਹੁਣ ਜ਼ਿਕਰ ਮੁੱਖ ਮੰਤਰੀ ਮਾਨ ਦੀ ਕਥਿਤ ਵਾਇਰਲ ਵੀਡੀਓ ਦਾ, ਜਿਸ ਨੂੰ ਮੁੱਖ ਮੰਤਰੀ ਮਾਨ ਦੀ ਵੀਡੀਓ ਦੱਸ ਕੇ ਵਾਇਰਲ ਕੀਤਾ ਗਿਆ। ਉਸ ਤੇ ਸੀਐਮ ਨੂੰ ਜਦੋਂ ਸਵਾਲ ਪੁੱਛਿਆ ਗਿਆ ਤਾਂ ਸੀਐਮ ਨੇ ਸਿੱਧਾ ਬੀਜੇਪੀ ਤੇ ਨਿਸ਼ਾਨੇ ਸਾਧੇ। ਉਹਨਾਂ ਨੇ ਕਿਹਾ ਕਿ ਬੀਜੇਪੀ ਫੇਕ ਤੋਂ ਇਲਾਵਾ ਹੋਰ ਕਰ ਵੀ ਕੀ ਸਕਦੀ ਹੈ, ਫੇਕ ਤੋਂ ਇਲਾਵਾ ਬੀਜੇਪੀ ਦੇ ਕੋਲ ਹੋਰ ਕੁਝ ਵੀ ਨਹੀਂ ਹੈ। ਸੀਐਮ ਨੂੰ ਇਹ ਸਵਾਲ ਕੀਤਾ ਗਿਆ ਸੀ ਕਿ ਬੀਜੇਪੀ ਨੇ ਸਵਾਲ ਚੱਕੇ ਨੇ ਕਿ ਉਹ ਬੋਲਦੇ ਨਹੀਂ, ਉਹਨਾਂ ਨੇ ਵੀਡੀਓ ਤੇ ਕੋਈ ਪ੍ਰਤੀਕਰਮ ਨਹੀਂ ਦਿੱਤਾ, ਤਾਂ ਸੀਐਮ ਨੇ ਕਿਹਾ ਕਿ ਬੀਜੇਪੀ ਸਿਰਫ ਫੇਕ ਤੋਂ ਇਲਾਵਾ ਹੋਰ ਕੁਝ ਨਹੀਂ ਕਰ ਸਕਦੀ, ਬੀਜੇਪੀ ਦੇ ਕੋਲ ਫੇਕ ਤੋਂ ਇਲਾਵਾ ਹੈ ਕੀ।
ਫਿਰ ਤੁਸੀਂ ਮੁਕਾਬਲਾ ਕਿਹਦੇ ਨਾਲ ਕਰਨਾ ਹੈ? ਮੁਕਾਬਲਾ ਕਰਨਾ ਹੈ ਪੜ੍ਹਾਈ ਦਾ। ਫੋਨ ਕਰੋ ਕਿ ਇੰਨੀ ਤਰੀਕ ਤੱਕ ਤੁਸੀਂ ਜਿੱਥੇ ਵੀ ਜਾਓਗੇ, ਰਿਸ਼ਤੇਦਾਰਾਂ ਦੇ ਜਾਓਗੇ ਜਾਂ ਕੋਈ ਤਿਉਹਾਰ।
ਤਾਂ ਮੁੱਖ ਮੰਤਰੀ ਮਾਨ ਤੋਂ ਅੱਜ ਸਵਾਲ ਕੀਤਾ ਗਿਆ ਸੀ ਪੱਤਰਕਾਰਾਂ ਵੱਲੋਂ, ਕਿਉਂਕਿ ਬੀਜੇਪੀ ਦੇ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਪੰਜਾਬ ਦੇ ਅਸ਼ਵਨੀ ਸ਼ਰਮਾ, ਉਹਨਾਂ ਨੇ ਸਵਾਲ ਚੱਕੇ ਸੀ, ਜਿਸ ਤੋਂ ਬਾਅਦ ਸੀਐਮ ਨੂੰ ਪੁੱਛਿਆ ਗਿਆ ਕਿ ਬੀਜੇਪੀ ਕਹਿ ਰਹੀ ਹੈ ਕਿ ਹਰ ਗੱਲ ਤੇ ਸੀਐਮ ਹਰ ਮੁੱਦੇ ਤੇ ਪ੍ਰੈਸ ਕਾਨਫਰੰਸ ਕਰਦੇ ਨੇ, ਇਸ ਤੇ ਬੋਲੇ ਕਿਉਂ ਨਹੀਂ? ਤਾਂ ਸੀਐਮ ਨੇ ਕਿਹਾ ਕਿ ਬੀਜੇਪੀ ਦੇ ਕੋਲ ਫੇਕ ਤੋਂ ਇਲਾਵਾ ਕੁਝ ਹੈ ਵੀ ਨਹੀਂ, ਉਹ ਸਿਰਫ ਫੇਕ ਗੱਲਾਂ ਹੀ ਕਰ ਸਕਦੇ ਨੇ।
ਅਸ਼ਵਨੀ ਸ਼ਰਮਾ ਜੀ ਪ੍ਰਧਾਨ ਨੇ ਬੀਜੇਪੀ ਦੇ, ਡੀਪ ਫੇਕ ਵੀਡੀਓ ਜਿਹੜੇ ਨੇ ਉਹ ਅਪਲੋਡ ਕਰ ਰਹੇ ਨੇ ਆਪਣੇ ਅਕਾਊਂਟ ਨੂੰ, ਕਿੱਦਾਂ ਦੇਖਦੇ ਹੋ?
ਉਹਨਾਂ ਕੋਲ ਹੋਰ ਕੀ ਹੈ? ਫੇਕ ਤੋਂ ਬਿਨਾਂ ਬੀਜੇਪੀ ਕੋਲ ਹੈ ਕੀ ਹੈ?
ਅਸ਼ਵਨੀ ਸ਼ਰਮਾ ਜੀ ਪ੍ਰਧਾਨ ਨੇ ਬੀਜੇਪੀ ਦੇ, ਡੀਪ ਫੇਕ ਵੀਡੀਓ ਜਿਹੜੇ ਨੇ ਉਹ ਅਪਲੋਡ ਕਰ ਰਹੇ ਨੇ ਆਪਣੇ ਅਕਾਊਂਟ ਨੂੰ, ਕਿੱਦਾਂ ਦੇਖਦੇ ਹੋ?
ਉਹਨਾਂ ਕੋਲ ਹੋਰ ਕੀ ਹੈ? ਫੇਕ ਤੋਂ ਬਿਨਾਂ ਬੀਜੇਪੀ ਕੋਲ ਹੈ ਕੀ ਹੈ?
ਅਸ਼ਵਨੀ ਸ਼ਰਮਾ ਜੀ ਪ੍ਰਧਾਨ ਨੇ ਬੀਜੇਪੀ ਦੇ, ਡੀਪ ਫੇਕ ਵੀਡੀਓ ਜਿਹੜੇ ਨੇ ਉਹ ਅਪਲੋਡ ਕਰ ਰਹੇ ਨੇ ਆਪਣੇ ਅਕਾਊਂਟ ਨੂੰ, ਕਿੱਦਾਂ ਦੇਖਦੇ ਹੋ?
ਉਹਨਾਂ ਕੋਲ ਹੋਰ ਕੀ ਹੈ? ਫੇਕ ਤੋਂ ਬਿਨਾਂ ਬੀਜੇਪੀ ਕੋਲ ਹੈ ਕੀ ਹੈ?
ਤਾਂ ਸੀਐਮ ਮਾਨ ਦੀ ਕਥਿਤ ਵੀਡੀਓ ਨੂੰ ਲੈ ਕੇ ਬੀਜੇਪੀ ਨੇ ਸਵਾਲ ਚੱਕੇ ਤਾਂ ਆਪ ਵੱਲੋਂ ਵੀ ਪਲਟਵਾਰ ਕੀਤਾ ਗਿਆ।
ਪੰਜਾਬ ਬੀਜੇਪੀ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਪੁੱਛਿਆ ਕਿ ਹਰ ਛੋਟੇ ਮਸਲੇ 'ਚ ਪ੍ਰੈਸ ਕਾਨਫਰੰਸ ਕਰਨ ਵਾਲੇ ਮੁੱਖ ਮੰਤਰੀ ਅੱਜ ਕਿੱਥੇ ਨੇ? ਉੱਥੇ ਬੀਜੇਪੀ ਦੇ ਸਵਾਲ ਚੱਕਣ ਤੇ ਆਪ ਵੱਲੋਂ ਵੀ ਪਲਟਵਾਰ ਕੀਤਾ ਗਿਆ।
ਕਿ ਉਸ ਵੀਡੀਓ ਨੂੰ ਵਾਇਰਲ ਕਰਨ 'ਚ ਸਭ ਤੋਂ ਵੱਧ ਚੜ੍ਹ ਕੇ ਅਗਰ ਹਿੱਸਾ ਲਿਆ ਆ ਤੇ ਭਾਰਤੀ ਜਨਤਾ ਪਾਰਟੀ ਦੀ ਨੈਸ਼ਨਲ ਲੀਡਰਸ਼ਿਪ ਤੋਂ ਲੈ ਕੇ ਪੰਜਾਬ ਦੀ ਲੀਡਰਸ਼ਿਪ ਨੇ ਲਿਆ।
ਇਧਰ ਆਪ ਨੇ ਪਲਟਵਾਰ ਕੀਤਾ ਤਾਂ ਬੀਜੇਪੀ ਵੱਲੋਂ ਫਿਰ ਸਵਾਲ ਚੱਕੇ ਗਏ। ਇਸ ਵਾਰ ਵੀ ਮਾਮਲੇ 'ਚ ਸੀਐਮ ਦੀ ਚੁੱਪੀ ਨੂੰ ਲੈ ਕੇ ਸਵਾਲ ਪੁੱਛਿਆ ਗਿਆ।
ਜਿਹੜੇ ਭਗਵੰਤ ਮਾਨ ਸਾਹਿਬ ਛੋਟੀ ਛੋਟੀ ਗੱਲਾਂ ਦੇ ਉੱਪਰ ਲਾਈਵ ਹੁੰਦੇ ਨੇ, ਜਿਹੜੇ ਭਗਵੰਤ ਮਾਨ ਸਾਹਿਬ ਛੋਟੀ ਛੋਟੀ ਗੱਲਾਂ ਦੇ ਉੱਪਰ ਕਮੈਂਟ ਕਰਦੇ ਨੇ, ਉਹ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਆਪ ਜੀ ਦਾ ਵੀਡੀਓ ਆਇਆ ਹੈ, 2-3 ਦਿਨ ਹੋ ਗਏ ਨੇ, ਹੁਣ ਤੱਕ ਤੁਸੀਂ ਉਹਦੇ ਉੱਪਰ ਕੋਈ ਕਮੈਂਟ ਨਹੀਂ ਕੀਤਾ, ਪਲੀਜ਼ ਕਮੈਂਟ ਕਰੋ।
ਦੀਵਾਲੀ ਤੋਂ ਬਾਅਦ ਸਰਦ ਹੁੰਦੀ ਪੰਜਾਬ ਦੀ ਫਿਜ਼ਾ 'ਚ ਸੀਐਮ ਦਾ ਕਥਿਤ ਵੀਡੀਓ ਸਿਆਸੀ ਗਰਮੀ ਲਿਆ ਦੇਵੇ, ਫਿਰ ਫਰਕ ਤਾਂ ਪੈਂਦਾ ਹੈ। ਤੇ ਮੁੱਖ ਮੰਤਰੀ ਮਾਨ ਦੀ ਇਸ ਕਥਿਤ ਵਾਇਰਲ ਵੀਡੀਓ ਮਾਮਲੇ ਦੇ ਵਿੱਚ ਮੋਹਾਲੀ ਕੋਰਟ ਨੇ ਫੇਸਬੁੱਕ ਤੇ ਗੂਗਲ ਨੂੰ ਨੋਟਿਸ ਜਾਰੀ ਕਰਕੇ ਇਤਰਾਜ਼ਯੋਗ ਪੋਸਟਾਂ ਤੁਰੰਤ ਹਟਾਉਣ ਦੇ ਹੁਕਮ ਦਿੱਤੇ। ਕੋਰਟ ਨੇ 24 ਘੰਟਿਆਂ 'ਚ ਇਤਰਾਜ਼ਯੋਗ ਪੋਸਟ ਹਟਾਉਣ ਨੂੰ ਕਿਹਾ ਹੈ। ਕੋਰਟ ਨੇ ਫੇਸਬੁੱਕ ਨੂੰ ਨਿਰਦੇਸ਼ ਦਿੱਤਾ ਹੈ ਕਿ ਸਾਈਬਰ ਕ੍ਰਾਈਮ ਵਿਭਾਗ ਵੱਲੋਂ ਜਾਣਕਾਰੀ ਦਿੱਤੇ ਜਾਣ ਤੇ ਅਜਿਹੇ ਸਾਰੇ ਕੰਟੈਂਟ ਜਾਂ ਮਿਲਦੇ ਜੁਲਦੇ ਇਤਰਾਜ਼ਯੋਗ ਪੋਸਟ ਤੁਰੰਤ ਹਟਾਏ ਜਾਣ ਜਾਂ ਬਲੌਕ ਕੀਤੇ ਜਾਣ। ਇਸ ਦੇ ਨਾਲ ਹੀ ਗੂਗਲ ਨੂੰ ਵੀ ਆਦੇਸ਼ ਦਿੱਤੇ ਗਏ ਨੇ ਕਿ ਅਜਿਹਾ ਕੰਟੈਂਟ ਸਰਚ ਰਿਜ਼ਲਟ 'ਚ ਨਾ ਦਿਖੇ। ਜੇਕਰ ਫੇਸਬੁੱਕ ਤੇ ਗੂਗਲ ਦੁਆਰਾ ਵੀਡੀਓ ਬਲੌਕ ਨਾ ਕੀਤੇ ਗਏ ਤਾਂ ਉਹਨਾਂ ਤੇ ਵੀ ਕਾਨੂੰਨੀ ਕਾਰਵਾਈ ਕੀਤੀ ਜਾ ਸਕਦੀ ਹੈ। ਜਿਸ ਸ਼ਖਸ ਦੇ ਅਕਾਊਂਟ ਤੋਂ ਵੀਡੀਓ ਸ਼ੇਅਰ ਕੀਤੀ ਗਈ, ਉਸ ਦਾ ਅਕਾਊਂਟ ਜਗਮਨ ਸਮਰਾ ਦੇ ਨਾਮ ਤੋਂ ਹੈ। ਪੁਲਿਸ ਸੂਤਰਾਂ ਦੇ ਮੁਤਾਬਕ ਆਰੋਪੀ ਕਾਫੀ ਸ਼ਾਤਿਰ ਹੈ। ਉਹ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਪੋਸਟਾਂ ਸ਼ੇਅਰ ਕਰਦਾ ਰਿਹਾ ਹੈ। ਪੁਲਿਸ ਨੇ ਉਸ ਦੇ ਅਕਾਊਂਟ ਤੋਂ ਇਸ ਤਰ੍ਹਾਂ ਦੀਆਂ ਪੋਸਟਾਂ ਹਟਵਾਈਆਂ ਵੀ ਸੀ। ਕਈ ਦਿਨਾਂ ਤੱਕ ਇਸ ਅਕਾਊਂਟ ਤੇ ਅਜਿਹਾ ਕੁਝ ਨਹੀਂ ਆਇਆ, ਪਰ ਅਚਾਨਕ ਇਹ ਪ੍ਰਕਿਰਿਆ ਫਿਰ ਤੋਂ ਸ਼ੁਰੂ ਹੋ ਗਈ। ਤਾਂ ਇਹ ਮਾਮਲਾ ਕਾਫੀ ਹਾਈ ਪ੍ਰੋਫਾਈਲ ਬਣ ਚੁੱਕਿਆ ਔਰ ਸੋਸ਼ਲ ਮੀਡੀਆ ਤੇ ਇਸ ਮਾਮਲੇ ਦੀ ਸਭ ਤੋਂ ਜ਼ਿਆਦਾ ਚਰਚਾ ਹੈ। ਆਮ ਆਦਮੀ ਪਾਰਟੀ ਸਿੱਧਾ ਸਿੱਧਾ ਕਹਿ ਰਹੀ ਹੈ ਕਿ ਇਹ ਡੀਪ ਫੇਕ ਦੇ ਜ਼ਰੀਏ ਸੀਐਮ ਦਾ ਅਕਸ ਵਿਗਾੜਨ ਦੀ ਕੋਸ਼ਿਸ਼ ਹੈ। ਬੀਜੇਪੀ ਸਵਾਲ ਪੁੱਛ ਰਹੀ ਹੈ, ਪਰ ਜਦੋਂ ਇਸ ਵਿਚਾਲੇ ਕੋਰਟ ਦੀ ਐਂਟਰੀ ਹੋ ਜਾਵੇ ਔਰ ਫੇਸਬੁੱਕ, ਗੂਗਲ ਵਰਗੇ ਪਲੇਟਫਾਰਮ ਨੂੰ ਸਖਤ ਆਦੇਸ਼ ਜਾਰੀ ਹੋ ਜਾਣ, ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ ਵੱਲ ਵਧਦੇ ਹਾਂ। ਪੰਜਾਬ ਰੋਡਵੇਜ, ਪਨਬਸ ਤੇ ਪੀਆਰਟੀਸੀ ਦੇ ਕੰਟਰੈਕਟ ਵਰਕਰ ਯੂਨੀਅਨ ਦਾ ਚੱਕਾ ਜਾਮ ਪ੍ਰਦਰਸ਼ਨ ਫਿਲਹਾਲ ਟਾਲ ਦਿੱਤਾ ਗਿਆ। ਕਰਮਚਾਰੀਆਂ ਨੇ ਡਿਪੂ ਪਰਿਸਰ 'ਚ ਹੋਈ ਮੀਟਿੰਗ ਤੋਂ ਬਾਅਦ ਫੈਸਲਾ ਲਿਆ ਕਿ ਸਰਕਾਰ ਵੱਲੋਂ ਬੱਸ ਟੈਂਡਰ ਪ੍ਰਕਿਰਿਆ ਨੂੰ ਫਿਲਹਾਲ ਪੋਸਟਪੋਨ ਕੀਤੇ ਜਾਣ ਤੋਂ ਬਾਅਦ ਉਹ ਵੀ 31 ਅਕਤੂਬਰ ਤੱਕ ਆਪਣੀ ਹੜਤਾਲ ਨੂੰ ਮੁਲਤਵੀ ਕਰ ਰਹੇ ਨੇ।
ਆਪਣਾ ਐਜੀਟੇਸ਼ਨ ਇਸੇ ਤਰ੍ਹਾਂ ਤਿਆਰ ਬਰ ਤਿਆਰ ਰਵਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਟੈਂਡਰ ਨੂੰ ਰੱਦ ਨਾ ਕੀਤਾ ਗਿਆ ਸਮਾਂ ਬੰਦ ਦੇ ਵਿੱਚ, ਤੇ ਐਜੀਟੇਸ਼ਨ ਇਸ ਤੋਂ ਵੀ ਤਿੱਖੇ ਹੋਣਗੇ। ਹੜਤਾਲ ਸਮੇਤ ਜਿੱਥੇ ਤਰਨਤਾਰਨ ਜਿਮਨੀ ਚੋਣ ਆ ਗਈ ਆ, ਉਹਦੇ ਵਿੱਚ ਵੀ ਜਾ ਕੇ ਸਰਕਾਰ ਦੀਆਂ ਨੀਤੀਆਂ।
ਅੱਛਾ, ਟੈਂਡਰ ਦੇ ਨੁਕਸਾਨ ਕੀ ਹੈ ਅਗਰ ਟੈਂਡਰ ਲੱਗਦਾ ਤਾਂ?
ਵੇਖੋ, ਕਿਲੋਮੀਟਰ ਬੱਸਾਂ ਦਾ ਜਿਹੜਾ ਟੈਂਡਰ ਲੈ ਕੇ ਆਏ, ਇਹਦੇ ਨਾਲ ਸਿੱਧੇ ਤੌਰ ਤੇ ਵਿਭਾਗ ਦੇ ਵਿੱਚ, ਸਰਕਾਰੀ ਵਿਭਾਗਾਂ 'ਚ ਪ੍ਰਾਈਵੇਟ ਬੱਸਾਂ ਦੀ ਐਂਟਰੀ ਆ, ਜਿਹਦੇ ਨਾਲ ਵਿਭਾਗ ਨੂੰ ਨੁਕਸਾਨ ਹੋਣਾ।
ਰੋਡਵੇਜ਼ ਯੂਨੀਅਨ ਦਾ ਕਹਿਣਾ ਹੈ ਕਿ ਜੇਕਰ 31 ਤਰੀਕ ਤੱਕ ਸਰਕਾਰ ਨੇ ਕੋਈ ਪੱਕਾ ਹੱਲ ਨਾ ਕੱਢਿਆ ਤਾਂ ਅਗਲੀ ਵਾਰ ਬਿਨਾਂ ਦੱਸਿਓ ਹੜਤਾਲ ਤੇ ਚਲੇ ਜਾਣਗੇ। ਪ੍ਰਦਰਸ਼ਨਕਾਰੀਆਂ ਦੀ ਮੁੱਖ ਮੰਗ ਉਹਨਾਂ ਨੂੰ ਪੱਕਾ ਕਰਨਾ ਤੇ ਕਿਲੋਮੀਟਰ ਸਕੀਮ ਨੂੰ ਰੱਦ ਕਰਨਾ ਹੈ। ਤੇ ਗੁਰੂਗ੍ਰਾਮ ਦੇ ਵਿੱਚ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਦਾ ਮਾਮਲਾ ਸਾਹਮਣੇ ਆਇਆ। ਦਵਾਰਕਾ ਐਕਸਪ੍ਰੈਸ ਤੇ ਨਿਯਮਾਂ ਦੀ ਉਲੰਘਣਾ ਦਿਖੀ। ਇੱਕ ਸ਼ਖਸ ਚਲਦੀ ਸਕਾਰਪੀਓ ਚੋਂ ਆਤਿਸ਼ਬਾਜ਼ੀ ਕਰਦਾ ਨਜ਼ਰ ਆਇਆ, ਜਿਸ ਦੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਔਰ ਪੁਲਿਸ ਹੁਣ ਇਸ ਸ਼ਖਸ ਦੀ ਡਿਟੇਲ ਖੰਗਾਲ ਰਹੀ ਹੈ। ਗੁਰੂਗ੍ਰਾਮ ਦਾ ਇਹ ਮਾਮਲਾ ਹੈ ਜਿੱਥੇ ਚਲਦੀ ਸਕਾਰਪੀਓ ਚੋਂ ਇੱਕ ਸ਼ਖਸ ਆਤਿਸ਼ਬਾਜ਼ੀ ਕਰਦਾ ਇੱਕ ਵੀਡੀਓ ਦੇ ਵਿੱਚ ਕੈਪਚਰ ਹੋਇਆ।
त्योहार आवे भाई, अपना धूमधाम ते बनाइयो। और जे कोई लड़ाई बनने की कोशिश करे, पटाखे बाद में पहले उसी ने बजाइयो।
मौका फोड़ दे सबकी। हाँ। अरे अब इसे नहीं जलाएगा बम तो राज कैसे करेगा बड़ा होके?
ਤੇ ਹਰਿਆਣਾ ਦੇ DGP OP Singh ਨੇ ਸੂਬੇ ਦੇ ਸਾਰੇ ਪੁਲਿਸ ਅਧਿਕਾਰੀਆਂ ਨੂੰ ਸਖਤ ਪਰ ਬੇਹੱਦ ਸਾਫ਼ ਸੰਦੇਸ਼ ਦਿੱਤਾ। DGP ਨੇ ਕਿਹਾ ਕਿ ਥਾਣੇ ਜਨਤਾ ਦੇ ਨੇ, ਪੁਲਿਸ ਦੇ ਨਹੀਂ, ਤੇ ਜੇਕਰ ਸੇਵਾ ਭਾਵ ਨਹੀਂ ਤਾਂ ਫੀਲਡ ਤੋਂ ਹਟਣ ਦੇ ਲਈ ਤਿਆਰ ਰਹਿਣ।
क्या हमारे पास ये विकल्प है कि मनोबल गिरा के बैठ जाएं? हमारे पास तो एक ही विकल्प है जी कि हम आपके लिए लड़ें। हमारे लोगों पर रोज हमले हो रहे हैं, कोई युद्ध हम, आप ये देखो जी, हमारा जो लड़ाई है ना, मिलिट्री वॉर से ज्यादा कॉम्प्लिकेटेड है।
DGP ਨੇ ਅੱਗੇ ਕਿਹਾ ਕਿ ਥਾਣੇ 'ਚ ਕੁਰਸੀਆਂ ਤੇ ਆਪਣੇ ਤੌਲੀਏ ਨਾ ਰੱਖਣ, ਕਿਉਂਕਿ ਜਿਹੋ ਜੀ ਕੁਰਸੀ SHO ਦੀ ਹੈ, ਉਹੋ ਜੀ ਕੁਰਸੀ ਸਾਹਮਣੇ ਵਾਲੇ ਦੀ ਵੀ ਹੋਣੀ ਚਾਹੀਦੀ ਹੈ।
कि किसी जगह आप जाएं जहां से आपको कुछ लेना हो, तो अगर बेचने वाले को बेचने का शौक है कि जी हमारे कस्टमर खुश होके जाएं, तो दुकान अच्छी रखेगा, एक आदमी बाहर खड़ा रखेगा, आओ जी आओ बैठो जी, एक आदमी को पूछेगा कि जी कैसे कैसे क्या करेंगे, सो that कि जब जाओ तो बोलो जी बहुत अच्छा था, और दूसरों को जी आप जाओ उधर।
ਹਰਿਆਣਾ ਪੁਲਿਸ ਦੇ ਸੰਦੇਸ਼ 'ਚ ਸਿਰਫ ਨਿਯਮ ਨਹੀਂ, ਨੀਅਤ ਵੀ ਝਲਕਦੀ ਹੈ, ਕਿਉਂਕਿ ਜਦੋਂ ਥਾਣੇ ਦੀ ਕੁਰਸੀ ਤੋਂ ਤੌਲੀਆ ਹਟੇਗਾ ਉਦੋਂ ਹੀ ਜਨਤਾ ਤੇ ਪੁਲਿਸ ਦੇ ਵਿੱਚ ਦੀ ਦੂਰੀ ਵੀ ਘਟੇਗੀ। ਤਾਂ ਅਕਸਰ ਇਹ ਥਾਣਿਆਂ ਦੇ ਵਿੱਚ ਦੇਖਣ ਦੇ ਵਿੱਚ ਆਉਂਦਾ, ਸਿਰਫ ਹਰਿਆਣਾ ਨਹੀਂ ਪੰਜਾਬ ਦੇ ਵਿੱਚ ਵੀ ਉਹੀ ਕਲਚਰ ਹੈ ਕਿ ਜਦੋਂ ਤੁਸੀਂ ਕਿਸੇ ਪੁਲਿਸ ਸਟੇਸ਼ਨ ਜਾਂਦੇ ਹੋ ਤਾਂ ਉੱਥੇ ਕੁਰਸੀ ਤੇ ਇੱਕ ਚਿੱਟਾ ਤੌਲੀਆ ਰੱਖਿਆ ਹੁੰਦਾ, ਉਹ ਕੁਰਸੀ SHO ਦੀ ਹੁੰਦੀ ਹੈ ਤੇ ਜਿਹੜੇ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਫਰਿਆਦੀ ਸਮਝਿਆ ਜਾਂਦਾ ਉਹ ਸਾਹਮਣੇ ਵਾਲੀਆਂ ਕੁਰਸੀਆਂ ਤੇ ਬੈਠਦੇ ਨੇ। ਪਰ ਹਰਿਆਣਾ ਦੇ DGP ਜਦੋਂ ਇਹ ਸਖਤ ਆਦੇਸ਼ ਜਾਰੀ ਕਰਦੇ ਨੇ ਕਿ ਕਿਸੇ ਕੁਰਸੀ ਤੇ ਕੋਈ ਚਿੱਟਾ ਤੌਲੀਆ ਨਹੀਂ ਹੋਏਗਾ, ਯਾਨੀ ਆਮ ਜਨਤਾ ਤੇ ਪੁਲਿਸ ਦੇ ਵਿੱਚ ਫਰਕ ਨੂੰ ਖਤਮ ਕਰਨ ਦਾ ਅਗਰ ਐਸਾ ਸਖਤ ਸੰਦੇਸ਼ ਜਾਰੀ ਹੋ ਜਾਵੇ ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ ਵੱਲ ਵਧਦੇ ਹਾਂ। ਮੋਗਾ ਪੁਲਿਸ ਨੇ YouTube ਤੋਂ ਸਿੱਖ ਕੇ ਦੇਸੀ ਘਿਓ ਬਣਾਉਣ ਵਾਲੇ ਯੂਪੀ ਦੇ 4 ਲੋਕਾਂ ਨੂੰ ਅਰੈਸਟ ਕੀਤਾ।
ਦਰਅਸਲ ਇਹ ਲੋਕ ਚਾਦਰਾਂ ਦੀ ਸੇਲ ਵਧਾਉਣ ਲਈ ਨਕਲੀ ਘਿਓ ਦਾ ਧੰਦਾ ਕਰਦੇ ਸੀ। ਮੇਰਠ ਤੋਂ ਲਿਆ ਕੇ ਇਹਨਾਂ ਵੱਲੋਂ ਘਰ ਘਰ ਜਾ ਕੇ ਚਾਦਰਾਂ ਵੇਚੀਆਂ ਜਾਂਦੀਆਂ ਸੀ, ਪਰ ਹੋਰ ਪੈਸਾ ਕਮਾਉਣ ਲਈ ਇਹਨਾਂ ਨੇ YouTube ਤੋਂ ਸਿੱਖਿਆ ਕਿ ਕਿਵੇਂ ਰਿਫਾਈਨਡ ਤੇ ਡਾਲਡਾ ਨੂੰ ਮਿਲਾ ਕੇ ਦੇਸੀ ਘਿਓ ਬਣਦਾ ਹੈ ਤੇ 500 ਰੁਪਏ ਵਾਲੀ ਚਾਦਰ ਨੂੰ 1200 ਰੁਪਏ 'ਚ ਵੇਚ ਕੇ ਇਹ ਫ੍ਰੀ ਦੇਸੀ ਘਿਓ ਲੋਕਾਂ ਨੂੰ ਦੇ ਕੇ ਮੁਨਾਫਾ ਕਮਾਉਂਦੇ ਸੀ।
ਵੀ ਇਹਨਾਂ ਦੀਆਂ ਚਾਦਰਾਂ ਦੀ ਸੇਲ ਵੱਧ ਗਈ ਸੀ ਉਸ ਕਰਕੇ, ਜਿਹੜੀਆਂ ਕਿ ਚਾਦਰਾਂ ਨਾਰਮਲੀ 5-6 ਦਿਹਾੜੀ ਦੀਆਂ ਵਿਕਦੀਆਂ ਸੀ, ਉਹ ਦਿਹਾੜੀ ਦੀਆਂ 20-20 30-30 ਵਿਕਣ ਲੱਗ ਗਈਆਂ ਸੀ, ਕਿਉਂਕਿ ਘਿਓ ਦੇ ਲਾਲਚ ਬੰਦੇ ਨੂੰ ਲੱਗਦਾ ਦੇਸੀ ਘਿਓ ਦਾ ਡੱਬਾ 600 ਦਾ ਮਿਨੀਮਮ ਹੈਗਾ ਜਿਹਤੇ ਪ੍ਰਾਈਸ ਲਿਖੀ ਹੋਈ ਹੈ।
ਬਾਘਾ ਪੁਰਾਣਾ ਦੇ ਘਰ 'ਚ ਇਹਨਾਂ ਨੇ ਆਪਣਾ ਨਜਾਇਜ਼ ਕਾਰਖਾਨਾ ਖੋਲ੍ਹਿਆ ਹੋਇਆ ਸੀ ਤੇ ਘਰ ਦੇ ਨੇੜਿਓਂ ਹੀ ਇੱਕ ਵਪਾਰੀ ਤੋਂ 1.5 ਮਹੀਨੇ ਤੋਂ ਡਾਲਡਾ ਘਿਓ ਲੈ ਰਹੇ ਸੀ।
ਇਹ ਰਹਿ ਤਕਰੀਬਨ 5 5.5 ਮਹੀਨੇ ਤੋਂ ਰਹੇ ਨੇ ਤੇ 5000 ਰੁਪਏ ਕਿਰਾਇਆ ਸੀਗਾ, ਪਰ ਇਹਨਾਂ ਦੀ ਵੈਰੀਫਿਕੇਸ਼ਨ ਨਹੀਂ ਹੋਈ ਸੀ, ਜਿਹੜੀ ਟੈਨੈਂਟ ਵੈਰੀਫਿਕੇਸ਼ਨ ਹੋਣੀ ਚਾਹੀਦੀ ਉਹ ਨਹੀਂ ਹੋਈ ਸੀ। ਤੇ ਦੂਸਰੀ ਗੱਲ, ਜਿਹੜਾ ਕੰਮ ਸ਼ੁਰੂ ਕੀਤਾ ਇਹਨਾਂ ਨੇ YouTube ਤੋਂ ਦੇਖ ਕੇ, 3 ਮਹੀਨੇ ਤੋਂ ਇਹ ਕੰਮ ਚੱਲ ਰਿਹਾ।
ਦੇਸੀ ਘਿਓ ਦਾ ਸਿਰਫ ਇਨਸੈਂਸ ਪਾ ਕੇ ਨਾਮੀ ਕੰਪਨੀਆਂ ਦੇ ਡੱਬਿਆਂ ਤੇ ਇਹ ਨਕਲੀ ਘਿਓ ਪੈਕ ਕੀਤਾ ਜਾ ਰਿਹਾ ਸੀ। ਫਿਲਹਾਲ 4 ਮੁਲਜ਼ਮਾਂ ਦੇ ਨਾਲ ਇਹਨਾਂ ਦੀ ਵੈਰੀਫਿਕੇਸ਼ਨ ਨਾ ਕਰਨ ਵਾਲੇ ਦੁਕਾਨ ਮਾਲਕ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਤੇ ਖਬਰ ਲੁਧਿਆਣਾ ਤੋਂ ਹੈ, ਜਿੱਥੇ ਵੇਰਕਾ ਪਲਾਂਟ ਦੇ ਵਿੱਚ ਜ਼ਬਰਦਸਤ ਬਲਾਸਟ ਹੋਇਆ, ਜਿਸ 'ਚ ਇੱਕ ਵਿਅਕਤੀ ਦੀ ਜਾਨ ਚਲੀ ਗਈ, 4 ਲੋਕ ਜ਼ਖਮੀ ਹੋਏ। ਦੱਸਿਆ ਜਾ ਰਿਹਾ ਕਿ ਸਟੀਮ ਬੋਇਲਰ 'ਚ ਅਚਾਨਕ ਪ੍ਰੈਸ਼ਰ ਵੱਧ ਗਿਆ ਤੇ ਬਲਾਸਟ ਹੋ ਗਿਆ ਤੇ ਪਲਾਂਟ 'ਚ ਅਚਾਨਕ ਹਫੜਾ ਦਫੜੀ ਮਚ ਗਈ। ਕੁਝ ਵਰਕਰਾਂ ਵੱਲੋਂ ਇਲਜ਼ਾਮ ਲਾਏ ਗਏ ਕਿ ਜਾਣਬੁੱਝ ਕੇ ਰਾਤ ਨੂੰ ਇੰਚਾਰਜ ਨੂੰ ਚੈਕਿੰਗ ਲਈ ਸੱਦਿਆ ਗਿਆ, ਪਰ ਅਧਿਕਾਰੀਆਂ ਵੱਲੋਂ ਇਸ ਨੂੰ ਰੂਟੀਨ ਚੈਕਿੰਗ ਦੱਸਿਆ ਗਿਆ।
ਇਹ ਆਪਣਾ ਬਾਰੂਦ ਰੱਖਿਆ ਸੀਗਾ ਇਹਨਾਂ ਬਾਰੇ ਥੋੜ੍ਹਾ ਜਿਹਾ ਕਿ ਬੱਚੇ ਨੇ ਕਿਸੇ ਨੇ ਅੱਗ ਉੱਗ ਲਾਈ, ਉਹਦੇ ਚਿੰਗਾਰੀ ਪੈਣ ਨਾਲ ਇਹ ਕੰਮ ਹੋਇਆ ਵਾ ਅਤੇ ਇਹਦੇ ਕਾਰਨ ਕਈ ਬੱਚੇ 'ਤੇ ਵੀ ਅੱਗ ਲੱਗੀ ਹੈ। ਇਹਨਾਂ ਦੇ ਘਰ ਦੇ ਸਦੱਸਿਆ ਜਿਹੜੇ ਜਲੇ ਹੋਏ ਆ, ਪੂਰੇ ਮੁਹੱਲੇ ਵਾਲੇ ਚੱਕ ਕੇ ਲੈ ਕੇ ਗਏ, ਸਿਵਲ ਹਸਪਤਾਲ ਭੇਜਿਆ ਵਾ।
ਠੀਕ ਹੈ।
ਬਾਕੀ ਪਤਾ ਲੱਗਦਾ ਜਾ ਕੇ ਕਿੱਦਾਂ ਵਾ ਕਿੱਦਾਂ ਨਹੀਂ।
ਕਿੰਨੇ ਕਿੰਨੇ ਲੋਕ ਝੁਲਸੇ ਨੇ? 10 ਤੋਂ 15, 10 ਤੋਂ 15।
ਪਤਾ ਹੀ ਇਹੀ ਲੱਗ ਰਿਹਾ ਵੀ 10-15 ਬੱਚੇ, 10-15 ਕੇ ਹੈਗੇ ਆ।
ਉੱਥੇ ਮਾਮਲੇ ਦੀ ਜਾਂਚ ਲਈ ਕਮੇਟੀ ਬਣਾਈ ਗਈ ਹੈ ਤੇ ਪੜਤਾਲ ਤੋਂ ਬਾਅਦ ਹੀ ਕਾਰਵਾਈ ਦੀ ਗੱਲ ਕਹੀ ਗਈ ਹੈ। ਤੇ ਹੁਣ ਜ਼ਿਕਰ ਮੌਸਮ ਦਾ। ਹਿਮਾਚਲ ਪ੍ਰਦੇਸ਼ ਦੇ ਵਿੱਚ ਮੌਸਮ ਨੇ ਕਰਵਟ ਬਦਲੀ ਹੈ, ਮੌਸਮ ਦਾ ਮਿਜ਼ਾਜ ਬਦਲਿਆ ਹੈ। ਸ਼ਿਮਲਾ ਦੇ ਵਿੱਚ ਕਈ ਥਾਵਾਂ ਤੇ ਬਾਰਿਸ਼ ਹੋਈ ਹੈ, ਬਾਰਿਸ਼ ਦੇ ਨਾਲ ਨਾਲ ਗੜੇਮਾਰੀ ਹੋਈ ਹੈ। ਕੁੱਲੂ ਦੀ ਮਣੀਕਰਨ ਘਾਟੀ ਦੇ ਵਿੱਚ ਤੇਜ਼ ਬਾਰਿਸ਼ ਹੋਈ ਹੈ ਔਰ ਬਾਰਿਸ਼ ਕਰਕੇ ਸੜਕਾਂ ਤੇ ਪਾਣੀ ਵਗਦਾ ਨਜ਼ਰ ਆਇਆ। ਵਾਹਨ ਚਾਲਕਾਂ ਨੂੰ ਲੰਘਣ ਦੇ ਵਿੱਚ ਕਾਫੀ ਪਰੇਸ਼ਾਨੀ ਹੋਈ ਔਰ ਮੌਸਮ ਦੇ ਵਿੱਚ ਕਾਫੀ ਬਦਲਾਵ ਦੇਖਿਆ ਗਿਆ। ਮੈਦਾਨੀ ਇਲਾਕਿਆਂ ਦੇ ਵਿੱਚ ਵੀ ਇਸ ਤੋਂ ਬਾਅਦ ਮੌਸਮ ਬਦਲਣ ਦਾ ਅੰਦੇਸ਼ਾ ਜਤਾਇਆ ਜਾ ਰਿਹਾ ਹੈ। ਜਲੰਧਰ ਦੇ ਵਿੱਚ ਇੱਕ ਸੁਨਿਆਰੇ ਦੀ ਦੁਕਾਨ ਤੇ ਇੱਕ ਮਹਿਲਾ ਵੱਲੋਂ ਜ਼ੋਰਦਾਰ ਹੰਗਾਮਾ ਕੀਤਾ ਗਿਆ।
ਦਰਅਸਲ ਜੱਗੂ ਚੌਂਕ ਸਥਿਤ ਜਵੈਲਰ ਸ਼ਾਪ ਦੇ ਸੁਨਿਆਰੇ ਤੇ ਇੱਕ ਮਹਿਲਾ ਗ੍ਰਾਹਕ ਆਈ, ਜਿਸ ਤੇ ਸੁਨਿਆਰੇ ਨੇ ਇਲਜ਼ਾਮ ਲਾਏ ਕਿ ਇਸਨੇ ਵਾਲੀਆਂ ਦੇਖਣ ਦੇ ਬਹਾਨੇ ਚੋਰੀ ਕਰ ਲਈਆਂ।
ਇਹਨੇ ਨਾ ਸਾਡੇ ਕੋਲ ਆਈ ਹੈ ਦੁਕਾਨ ਤੇ, ਇਹਨੇ ਕਿਹਾ ਕਿ ਮੈਂ ਵਾਲੀਆਂ ਦੇਖਣੀਆਂ ਨੇ। ਅਸੀਂ ਇਹਨੂੰ ਵਾਲੀਆਂ ਦਿਖਾਈਆਂ।
ਤੇ ਕਹਿੰਦਾ ਦੁਕਾਨ ਥੋੜੀ ਕਰਦਾ।
ਇਹਨੇ ਇੱਕ ਜੋੜਾ ਵਿੱਚੋਂ ਵਾਲੀਆਂ ਦਾ ਚੱਕ ਕੇ ਆਪਣੀ ਮੁੱਠੀ 'ਚ ਰੱਖ ਲਿਆ। ਅਸੀਂ ਜਿਸਲੇ ਇਹਨੇ ਮਾੜਾ ਜਿਹਾ ਇੰਜ ਹੋਈ ਆ ਤਾਂ ਅਸੀਂ ਇਹਨੂੰ ਕਿਹਾ ਵੀ ਇੱਕ ਹੱਥ 'ਚ ਜੋੜਾ ਵਾਲੀਆਂ ਦਾ ਸਾਨੂੰ ਦੇ। ਇਹ ਨਾਲ ਹੀ ਥੱਲੇ ਝੁੱਕ ਕੇ ਇਹਨੇ, ਆਪਾਂ CCTV camera ਹੀ ਦਿਖਾਇਆ ਤੁਹਾਨੂੰ, ਇਹਨੇ ਆਪਣੇ ਪੈਰ ਦੀ ਇੱਕ ਅੱਧਾ ਆਪਣੇ ਬੈਲੀ ਜਿਹਾ ਪੈਰ ਚੱਕਿਆ ਤਾਂ ਉਹਦੇ ਵਿੱਚ ਪਾਈ ਆ।
ਸੀਸੀਟੀਵੀ 'ਚ ਦਿਖਿਆ ਕਿ ਇਹ ਮਹਿਲਾ ਗਹਿਣੇ ਦੇਖਣ ਤੋਂ ਬਾਅਦ ਹੇਠਾਂ ਝੁੱਕ ਕੇ ਪੈਰਾਂ ਕੋਲ ਕੁਝ ਕਰ ਰਹੀ ਸੀ, ਪਰ ਤਲਾਸ਼ੀ ਲਏ ਜਾਣ ਤੇ ਉਸ ਤੋਂ ਕੋਈ ਵੀ ਗਹਿਣਾ ਬਰਾਮਦ ਨਹੀਂ ਕੀਤਾ ਗਿਆ, ਪਰ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ।
ਇੰਡੀਆ ਜੁਐਲਰ ਦੇ ਨਾਂ ਦੇ ਨਾਲ ਦੁਕਾਨ ਆ ਇਹ ਲੇਡੀ ਦਾ। ਇਹ ਛਾਣਬੀਣ ਸਾਰੀ ਕਰ ਲਈ ਹੈ ਇਹਨਾਂ, ਪਰਸਨਲ ਸਰਚ ਵੀ ਕਰ ਲਈ ਸੀ। ਇਹਨਾਂ ਕੋਲ ਲੇਡੀਜ਼ ਆਪਣੀਆਂ ਹੈਗੀਆਂ ਸੀਗੀਆਂ, ਪਰ ਸਾਡੀਆਂ ਮੁਲਾਜ਼ਮ ਨਾਲ ਆ ਲੇਡੀਜ਼, ਠੀਕ ਆ। ਕੋਈ ਕੰਪਲੇਨ ਇਹ ਕਰਦੇ ਵੀ ਸਾਡੀ ਵਾਲੀ ਇਹਨੇ ਗੁੰਮ ਕਰ ਲਈ ਹੈ, ਠੀਕ ਆ, ਵਾਲੀਆਂ ਦਾ ਜੋੜਾ ਉਹ ਇਹਦੇ ਕੋਲ ਮਿਲਿਆ ਨਹੀਂ। ਬਾਕੀ ਛਾਣਬੀਣ ਕਰ ਰਹੇ ਆ।
ਦੁਕਾਨਦਾਰ ਮੁਤਾਬਕ ਚੋਰੀ ਹੋਈ ਵਾਲੀ ਕਰੀਬ 4 ਗ੍ਰਾਮ ਦੀ ਹੈ, ਪਰ ਥਾਣੇ 'ਚੋਂ ਮਹਿਲਾ ਪਾਸੋਂ ਨਸ਼ੀਲਾ ਪਦਾਰਥ ਤੇ ਲਾਈਟਰ ਤੋਂ ਇਲਾਵਾ ਕੁਝ ਬਰਾਮਦ ਨਹੀਂ ਹੋਇਆ। ਫਿਲਹਾਲ ਉਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਤੇ ਗੁਰੂਗ੍ਰਾਮ 'ਚ ਪ੍ਰੇਮ ਪ੍ਰਸੰਗ ਦੇ ਚੱਲਦੇ ਇੱਕ ਨੌਜਵਾਨ ਨੇ ਇੱਕ ਲੜਕੀ ਤੇ ਗੋਲੀ ਚਲਾ ਦਿੱਤੀ। ਯੂਪੀ ਦੀ ਲੜਕੀ ਡੁੰਡਾਹੇੜਾ ਇਲਾਕੇ 'ਚ ਕਿਰਾਏ ਦੇ ਮਕਾਨ ਤੇ ਰਹਿੰਦੀ ਸੀ ਅਤੇ ਲੜਕੇ ਨਾਲ ਪ੍ਰੇਮ ਪ੍ਰਸੰਗ ਸੀ, ਪਰ ਲੜਕੇ ਨਾਲ ਰਿਸ਼ਤਾ ਖਤਮ ਕਰਨ ਤੇ ਗੁੱਸੇ 'ਚ ਆਏ ਆਸ਼ਿਕ ਨੇ ਆਫਿਸ ਜਾਣ ਲਈ ਘਰੋਂ ਨਿਕਲੀ ਲੜਕੀ ਤੇ ਗੋਲੀ ਚਲਾਈ, ਜੋ ਉਸਦੇ ਮੋਢੇ ਤੇ ਲੱਗੀ।
तो उन्होंने बोला चलो अंदर, तो मैं बालकनी में अपने पीछे चली गई। मैं बोली मैं अंदर नहीं जाऊंगी। तो बोला अगर नहीं चलोगी तो फिर वो मुझे गोली दिखा दिया। फिर मेरा हाथ पैर कांपने लगा। ठीक है, तो कहता है चलो अंदर चलो, नहीं तो मैं मार दूंगा। इतने उन्होंने गोली मार दी।
ਲੜਕੀ ਦਾ ਕਹਿਣਾ ਹੈ ਕਿ ਉਹ ਜ਼ਬਰਦਸਤੀ ਉਸ ਨੂੰ ਨਾਲ ਲਿਜਾਣਾ ਚਾਹੁੰਦਾ ਸੀ, ਪਰ ਉਸਨੇ ਇਨਕਾਰ ਕਰ ਦਿੱਤਾ ਤਾਂ ਲੜਕੇ ਨੇ ਅਜਿਹਾ ਕੀਤਾ। ਫਿਲਹਾਲ ਲੜਕੀ ਹਸਪਤਾਲ 'ਚ ਜ਼ੇਰੇ ਇਲਾਜ ਹੈ ਤੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜੋ ਕਿ ਇੱਕ ਨਿੱਜੀ ਕੰਪਨੀ 'ਚ ਡਰਾਈਵਰ ਵਜੋਂ ਕੰਮ ਕਰਦਾ ਸੀ। ਤਾਂ ਫਰਕ ਤਾਂ ਪੈਂਦਾ ਹੈ ਦੇ ਵਿੱਚ ਫਿਲਹਾਲ ਇੰਨਾ ਹੀ। ਦਰਸ਼ਕਾਂ ਦੇ ਲਈ ਇੱਕ ਸੁਨੇਹਾ ਹੈ ਕਿ ਜੇਕਰ ਤੁਸੀਂ ਸਾਨੂੰ ਕੋਈ ਵੀ ਇਸ ਸ਼ੋਅ ਨਾਲ ਸੰਬੰਧਿਤ ਆਪਣੇ ਸੁਝਾਅ ਭੇਜਣਾ ਚਾਹੁੰਦੇ ਹੋ ਤਾਂ ਹੇਠਾਂ ਦਿੱਤੇ ਨੰਬਰਾਂ ਤੇ ਤੁਸੀਂ ਆਪਣੇ ਸੁਝਾਅ ਭੇਜ ਸਕਦੇ ਹੋ। ਅਸੀਂ ਤੁਹਾਡੇ ਸੁਝਾਵਾਂ ਦਾ welcome ਕਰਦੇ ਹਾਂ, ਕਿਉਂਕਿ ਕੋਈ ਵੀ ਦਰਸ਼ਕ, ਸਾਡਾ ਇੱਕ ਵੀ ਦਰਸ਼ਕ ਅਗਰ ਸਾਨੂੰ ਕਿਸੇ ਪ੍ਰੋਗਰਾਮ ਨੂੰ ਲੈ ਕੇ ਸੁਝਾਅ ਭੇਜਦਾ ਹੈ ਔਰ ਉਸ ਸੁਝਾਅ ਨੂੰ ਅਸੀਂ ਆਪਣੇ ਅਮਲ ਦੇ ਵਿੱਚ ਲੈ ਕੇ ਆਉਣੇ ਆ, ਫਿਰ ਫਰਕ ਤਾਂ ਪੈਂਦਾ ਹੈ। ਫਿਲਹਾਲ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।